ਇੱਕ ਨੈਸ਼ਨਲ ਪਲੇਅਰ ਹੋ ਕੇ ਤੁਸੀਂ ਇੱਥੇ ਰੇਹੜੀ ਲਾਉਣ ਡਏ ਹੈਗੇ ਹੋ ਤੇ ਤੁਹਾਨੂੰ ਇੱਕ ਕਾਂਸਟੇਬਲ ਦੇ ਯੋਗ ਵੀ ਨਹੀਂ ਇੰਨਾ ਸਮਝਿਆ ਹੈਗਾ, ਤੁਹਾਨੂੰ ਕਿਸੇ ਚੀਜ਼ ਦੇ ਯੋਗ ਵੀ ਨਹੀਂ ਸਮਝਿਆ ਹੈਗਾ। ਸਿੱਧਾ ਜਾ ਕੇ ਮਹਾਰਾਜ ਨੇ ਸਬੱਬ ਪ੍ਰਾਪਤ ਕੀਤਾ, ਜਿਹਨੂੰ ਮੈਨੂੰ ਕਹਿ ਦਿੰਦੇ ਹੈਗੇ ਪੈਸੇ ਜੁੜੇ, ਤੇ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਮੈਡਲ ਲੈ ਕੇ ਆਈ ਚਾਈਨਾ ਦੀ ਹੱਥ ਤੋਂ। ਕੱਲੀ ਵੂਮਨ ਸੀਗੇ ਮੈਂ।
ਇੰਟਰਨੈਸ਼ਨਲ ਰੋਡ ਆ, ਲਾਹੌਰ ਨੂੰ ਜਾਂਦਾ ਇਹ ਰੋਡ ਆ, ਮੰਤਰੀ ਹੋ ਗਏ, ਮੁੱਖ ਮੰਤਰੀ ਹੋ ਗਏ, ਲੰਘਦੇ ਆਂ ਦੀ ਰੋਡ ਤਾਂ ਨਹੀਂ ਕਦੀ ਸੋਚਿਆ ਨਹੀਂ ਜਦੋਂ ਹੂਟਰ ਵੱਜਦਾ ਹੋਊਗਾ ਸ਼ਾਇਦ ਮੇਰੀ ਚਾਹ ਦੀ ਦੁਕਾਨ ਦੇ ਉੱਤੇ ਆ ਕੇ ਮੁੱਖ ਮੰਤਰੀ ਸਾਹਿਬ ਜਾਂ ਕਿਸੇ ਮੰਤਰੀ ਆ ਕੇ ਖਿਲਾਰਨ ਬ੍ਰੇਕਾਂ ਮਾਰਨ ਆ ਕੇ।
ਮੇਰੇ ਪਿਤਾ ਜੀ ਟਰੈਕਟਰ ਮਕੈਨਿਕ ਹੈਗੇ ਆ। ਮਿਡਲ ਕਲਾਸ ਤੋਂ, ਜਿਹਨੂੰ ਕਹਿੰਦੇ ਬਹੁਤ ਮਿਡਲ ਕਲਾਸ ਤੋਂ ਫੈਮਿਲੀ ਤੋਂ ਮੈਂ ਬਿਲੋਂਗ ਕਰਦੀ ਆ। ਮੈਡਲ ਜਿੱਤ ਕੇ ਲਿਆਂਦਾ ਵਾ। ਲਾਸਟ ਦਸ ਦਿਨ ਪਹਿਲਾਂ ਦੱਸਿਆ ਕਿ ਪਾਪਾ ਮੇਰੇ ਕੋਲ ਨਹੀਂ ਪੈਸੇ ਹੋਣ ਡਏ ਹੈਗੇ, ਹਨਾ, ਜਾਂ ਮੈਂ ਜਿਹੜੀ ਕੋਚਿੰਗ ਦਿੰਦੀ ਸੀ ਉਹ ਬੱਚੇ ਵੀ ਮਜਬੂਰ ਹੈਗੇ ਆ, ਮੈਂ ਉਹਨਾਂ ਕੋਲ ਵੀ ਫੀਸ ਤੱਕ ਵੀ ਨਹੀਂ ਲਈ ਹੈਗੀ। ਫਿਰ ਪਾਪਾ ਨੇ ਰਾਤ ਰਾਤ ਹੀ, ਮੇਰੇ ਫਾਦਰ ਸਾਹਿਬ ਨੇ ਦਸ ਤੋਂ ਗਿਆਰਾਂ ਹਜ਼ਾਰ ਰੁਪਇਆ ਲਿਆਂਦਾ ਤੇ ਮੇਰੀ ਝੋਲੀ 'ਚ ਪਾਇਆ, ਕਹਿੰਦੇ ਕੋਈ ਗੱਲ ਨਹੀਂ ਦੇ ਕੇ ਆ। ਮੈਡਲ ਗਲ 'ਚ ਪਾਏ, ਮੇਰੀ ਗੱਲ ਦੀ ਗਵਾਹੀ ਆ ਇਹ। ਬੱਚੇ ਤੱਕ ਤੁਹਾਨੂੰ ਮਿਲ ਕੇ ਗਏ ਹੈਗੇ, ਉਹ ਗੱਲ ਦੀ ਗਵਾਹੀ ਆ ਕਿ ਕਿਸ ਤਰ੍ਹਾਂ ਸੱਤ ਅੱਠ ਮਹੀਨੇ ਤੋਂ ਮੈਂ ਇੱਥੇ ਰੇਹੜੀ ਲਾਉਣ ਡਈ ਹੈਗੀ ਆ। ਉਹ ਬੱਚੇ ਤੁਹਾਡੇ ਕੋਲ ਇੰਟਰਵਿਊ ਦੇ ਕੇ ਗਏ ਹੈਗੇ ਆ ਤੇ ਕਿੰਨੇ ਮਜਬੂਰ ਸੀਗੇ ਉਹ ਬੱਚੇ। ਮੈਂ ਇਹੋ ਕਹਿੰਦੀ ਆ, ਮੈਂ ਹਾਲੇ ਵੀ ਰਿਕੁਐਸਟ ਕਰਦੀ ਆ, ਸ਼ਾਇਦ ਮੇਰੀਆਂ ਉਮੀਦਾਂ ਮਰ ਚੁੱਕੀਆਂ ਵਾ, ਪਰ ਮੈਂ ਰਿਕੁਐਸਟ ਫਿਰ ਵੀ ਕਰਦੀ ਆ ਕਿ ਸ਼ਾਇਦ ਇੱਕ ਤਾਂ ਇੱਥੋਂ ਇੰਟਰਨੈਸ਼ਨਲ ਰੂਟ ਹੈਗਾ ਵਾ, ਕੋਈ ਤਾਂ ਸੁਣਨ ਵਾਸਤੇ ਆਵੇ। ਕਦੀ ਕਦੀ ਨੈਸ਼ਨਲ ਦੇ ਵਿੱਚ ਖੇਡੀ ਆ ਤੇ ਕਦੀ ਨਹੀਂ ਖੇਡੀ, ਕਦੀ ਮਜਬੂਰੀਆਂ ਕਾਰਨ ਘਰੇ ਰਹਿ ਗਈ।
ਠੀਕ ਹੈ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Central Punjab TV ਦੇ ਨਾਲ। ਅੱਜ ਤੁਹਾਨੂੰ ਪੰਜਾਬ ਦੀ ਅਜਿਹੀ ਇੱਕ ਧੀ ਨਾਲ ਮਿਲਾਵਾਂਗੇ ਜਿਹੜੀ ਕਿ ਨੈਸ਼ਨਲ ਤੱਕ ਖੇਡ ਕੇ ਆਈ ਆ ਤੇ ਉੱਥੇ ਤੁਸੀਂ ਦੇਖਿਆ ਵੀ ਮੈਡਲ ਜਿਹੜੇ ਨੇ ਗਲ ਵਿੱਚ ਕਾਫੀ ਜ਼ਿਆਦਾ ਪਾਏ ਹੋਏ ਨੇ, ਪਰ ਕਿਤੇ ਨਾ ਕਿਤੇ ਸਾਡੀ ਸਰਕਾਰਾਂ ਵਾਸਤੇ ਕੋਈ ਬਹੁਤੀ ਵਧੀਆ ਗੱਲ ਨਹੀਂ ਆ। ਇੰਨੇ ਮੈਡਲ ਜਿੱਤਣ ਦੇ ਬਾਵਜੂਦ ਵੀ ਇਸ ਧੀ ਨੂੰ ਬਹੁਤਾ ਵੱਡਾ ਕੋਈ ਮਕਾਮ ਨਹੀਂ ਮਿਲਿਆ, ਨਾ ਹੀ ਅੱਜ ਤੱਕ ਕਿਸੇ ਨੇ ਇਹਦਾ ਮਾਣ ਸਨਮਾਨ ਕੀਤਾ ਅਤੇ ਚਾਹ ਦੀ ਰੇਹੜੀ ਲਾਉਣ ਵਾਸਤੇ ਜਿਹੜੀ ਮਜਬੂਰ ਹੋ ਗਈ ਆ। ਪਰਨੀਤ ਕੌਰ ਸਾਡੀ ਭੈਣ ਹੈ, ਗੱਲਬਾਤ ਕਰਾਂਗੇ। ਪਰਨੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪਹਿਲਾਂ ਤੁਹਾਡਾ Central Punjab TV.
ਸਤਿ ਸ਼੍ਰੀ ਅਕਾਲ ਸਰ।
ਮੈਨੂੰ ਇਸ ਤੋਂ ਵੀ ਇੰਨੇ ਢੇਰ ਸਾਰੇ ਮੈਡਲ ਗਲ 'ਚ ਪਾ ਕੇ ਤੁਸੀਂ ਚਾਹ ਬਣਾ ਰਹੇ ਹੋ ਰੇਹੜੀ ਉੱਤੇ, ਕੀ ਕਹਿਣਾ ਕੀ ਚਾਹੋਗੇ? ਲੋਕ ਲੰਘਦੇ ਹੋਣਗੇ, ਕੀ ਕਹਿੰਦੇ ਹੋਣਗੇ ਤੁਹਾਨੂੰ ਚੀਜ਼ ਦੇਖ ਕੇ?
ਸਰ, ਕਈਆਂ ਨੂੰ ਤਾਂ ਅੱਜ ਹੀ ਮੈਨੂੰ ਇੱਕ ਵੀਰ ਜੀ ਮਿਲ ਕੇ ਗਏ ਹੈਗੇ ਤੇ ਉਹ ਕਹਿੰਦੇ ਤੁਹਾਡੀ ਸਟੋਰੀ ਵੇਖੀ ਸੀਗੀ, ਤੁਹਾਡਾ ਬਣਿਆ ਨਹੀਂ ਹੈਗਾ ਕੁਛ। ਤੇ ਮੈਂ ਕਿਹਾ ਕੋਈ ਭਾਜੀ ਮੈਨੂੰ ਰਿਸਪੌਂਸ ਨਹੀਂ ਕੋਈ ਵੀ ਅੱਗੋਂ ਮਿਲਿਆ ਹੈਗਾ, ਹਨਾ, ਜਾਂ ਮੇਰੇ ਬੱਚੇ ਪਿੰਡ ਦੇ ਇੱਥੋਂ ਤੱਕ ਹੋ ਕੇ ਗਏ ਆ, ਇੰਟਰਵਿਊ ਕਰਾਈਆਂ ਹੈਗੀਆਂ, ਉਹਨਾਂ ਨੂੰ ਵੀ ਕੋਈ ਰਿਸਪੌਂਸ ਨਹੀਂ ਮਿਲਿਆ ਹੈਗਾ। ਤੇ ਹਾਰ ਕੇ ਇਹ ਚੀਜ਼ ਹੋਈ ਕਿ ਜਿਸ ਤਰ੍ਹਾਂ ਵਾਪਸ ਮੁੜੇ ਹੈਗੇ ਆ, ਫਿਰ ਅਸੀਂ ਸਾਡੀਆਂ ਬਹੁਤ ਸਾਰੀਆਂ ਉਮੀਦਾਂ ਸੀ ਕਿ ਸਰਕਾਰ ਸਾਨੂੰ ਹੁਣ ਸੁਣੂਗੀ, ਸਾਡੀਆਂ ਬਹੁਤ ਸਾਰੀਆਂ ਉਮੀਦਾਂ ਫੇਰ ਤੋਂ ਫੇਲ ਹੋਈਆਂ।
ਪਰ ਕਿਉਂ ਨਹੀਂ ਸਰਕਾਰਾਂ ਹੱਥ ਸਾਰ ਲੈਂਦੀ? ਅਸੀਂ ਦੇਖਿਆ ਵੀ ਇੰਟਰਨੈਸ਼ਨਲ ਰੋਡ ਆ, ਲਾਹੌਰ ਨੂੰ ਜਾਂਦਾ ਇਹ ਰੋਡ ਆ, ਮੰਤਰੀ ਹੋ ਗਏ, ਮੁੱਖ ਮੰਤਰੀ ਹੋ ਗਏ, ਲੰਘਦੇ ਆਂ ਦੀ ਰੋਡ ਤਾਂ ਨਹੀਂ ਕਦੀ ਸੋਚਿਆ ਨਹੀਂ ਜਦੋਂ ਹੂਟਰ ਵੱਜਦਾ ਹੋਊਗਾ ਸ਼ਾਇਦ ਮੇਰੀ ਚਾਹ ਦੀ ਦੁਕਾਨ ਦੇ ਉੱਤੇ ਆ ਕੇ ਮੁੱਖ ਮੰਤਰੀ ਸਾਹਿਬ ਜਾਂ ਕਿਸੇ ਮੰਤਰੀ ਆ ਕੇ ਖਿਲਾਰਨ, ਬ੍ਰੇਕਾਂ ਮਾਰਨ ਆ ਕੇ ਇੱਥੇ?
ਸਰ, ਮੈਨੂੰ ਉਮੀਦ ਹੁੰਦੀ ਆ ਜਦੋਂ ਹੂਟਰ ਵੱਜਦਾ ਨਜ਼ਰ ਆਉਂਦਾ ਆ ਜਾਂ ਪੰਜਾਬ ਸਰਕਾਰ ਦਾ ਨਜ਼ਰ ਆਉਂਦਾ, ਤੇ ਮੈਨੂੰ ਇਹੋ ਉਮੀਦ ਹੁੰਦੀ ਆ ਕਿ ਕੋਈ ਨਾ ਕੋਈ ਮੰਤਰੀ ਇੱਥੋਂ ਲੰਘਣ ਡਿਆ ਹੋਊਗਾ ਤੇ ਸ਼ਾਇਦ ਉਹ ਸਾਰ ਲਊਗਾ ਕਿ ਕੀ ਬੱਚੇ ਕੀ ਮਜਬੂਰੀ ਸੀਗੀ, ਕਿਉਂਕਿ ਵੀਡੀਓ ਲਗਾਤਾਰ ਚੱਲੀਆਂ ਹੈਗੀਆਂ ਸੱਤ ਅੱਠ ਮਹੀਨੇ ਤੋਂ, ਤੇ ਸ਼ਾਇਦ ਉਹਨਾਂ ਵੇਖੀਆਂ ਹੋਣਗੀਆਂ ਤੇ ਇਹ ਚੀਜ਼ ਸੋਚੀ ਹੋਊਗੀ ਕਿ ਕੀ ਮਜਬੂਰੀ ਹੋਊਗੀ ਬੱਚੇ ਨੂੰ, ਆਣ ਕੇ ਸੁਣੀਏ ਤਾਂ ਸਹੀ। ਪਰ ਸਰ, ਮੈਂ ਮਤਲਬ ਜਾਂ ਮੈਂ ਉਹੋ ਜਿਹੀ ਚੰਗੀ ਬੁਲਾਰੀ ਨਹੀਂ ਹੈਗੀ, ਸੁਣਨ ਯੋਗ ਨਹੀਂ ਮੈਨੂੰ ਕੋਈ ਆਇਆ ਹੈਗਾ।
ਪਰ ਕੀ ਲੱਗਦਾ ਨਹੀਂ ਜੇਕਰ ਚੰਗੀ ਬੁਲਾਰੀ ਨਹੀਂ ਹੈਗੀ, ਇੱਕ ਚੰਗੀ ਖਿਡਾਰਨ ਤੇ ਹੈਗੀ ਆ, ਠੀਕ ਹੈ ਨਾ, ਇੰਟਰਨੈਸ਼ਨਲ ਦਾ ਖੇਡ ਕੇ ਆਏ ਹੋ, ਇੰਨੇ ਸਾਰੇ ਮੈਡਲ ਜਿੱਤੇ ਨੇ, ਫਿਰ ਵੀ ਕਿਉਂ ਨਹੀਂ ਸਰਕਾਰਾਂ ਦੀ ਜਾਗ ਖੁੱਲ੍ਹੀ? ਅਸੀਂ ਦੇਖਿਆ ਸੋਸ਼ਲ ਮੀਡੀਆ ਬੜਾ ਐਕਟਿਵ ਆ, ਕਹਿੰਦੇ ਸੋਸ਼ਲ ਮੀਡੀਆ ਜਿਹੜੀ ਗੱਲ ਪਾਓ ਰਾਤੋਂ ਰਾਤ ਮੰਤਰੀਆਂ ਤੱਕ, ਲੋਕਾਂ ਤੱਕ ਪਹੁੰਚ ਜਾਂਦੀ ਆ। ਇੰਨੀਆਂ ਇੰਟਰਵਿਊ ਤੁਸੀਂ ਦਿੱਤੀਆਂ ਹੁਣ ਤੱਕ, ਕਿਉਂ ਨਹੀਂ ਕਿਸੇ ਮੰਤਰੀ ਤੱਕ, ਪੰਜਾਬ ਦੇ ਮੁੱਖ ਮੰਤਰੀ ਤੱਕ, ਭਗਵੰਤ ਸਿੰਘ ਮਾਨ ਤੱਕ ਪਹੁੰਚੀ ਹੁਣ ਤੱਕ?
ਸਰ, ਸ਼ਾਇਦ ਸੁਣਦੇ ਵੀ ਹੋਣਗੇ ਤੇ ਅਣਦੇਖਾ ਕਰ ਦੇਣੇ ਹੋਣਗੇ। ਮੈਨੂੰ ਮੈਨੂੰ ਉਮੀਦ ਹੈਗੀ ਆ ਕਿ ਸ਼ਾਇਦ ਸੁਣੀ ਵੀ ਹੋਊਗੀ, ਕਿਉਂਕਿ ਜੇ ਇੱਥੋਂ ਆਉਣ ਜਾਣ ਵਾਲੇ ਕਈ ਲੋਕ ਹੈਗੇ ਜਿਹੜੇ ਮੈਨੂੰ ਕਹਿੰਦੇ ਹੈਗੇ ਕਿ ਤੁਹਾਡੀ ਇੰਟਰਵਿਊ ਸੁਣੀ ਸੀਗੀ ਦੀਦੀ, ਮਤਲਬ ਦੁੱਖ ਲੱਗਾ ਕਿ ਤੁਸੀਂ ਇੱਕ ਨੈਸ਼ਨਲ ਪਲੇਅਰ ਹੋ ਕੇ ਤੁਸੀਂ ਇੱਥੇ ਰੇਹੜੀ ਲਾਉਣ ਡਏ ਹੈਗੇ ਹੋ ਤੇ ਤੁਹਾਨੂੰ ਇੱਕ ਕਾਂਸਟੇਬਲ ਦੇ ਯੋਗ ਵੀ ਨਹੀਂ ਇੰਨਾ ਸਮਝਿਆ ਹੈਗਾ, ਤੁਹਾਨੂੰ ਕਿਸੇ ਚੀਜ਼ ਦੇ ਯੋਗ ਵੀ ਨਹੀਂ ਸਮਝਿਆ ਹੈਗਾ।
ਤੇ ਮੈਨੂੰ ਇਹ ਦੱਸੋ ਵੀ ਕਿਹੜੀ ਤੁਸੀਂ ਗੇਮ ਰੱਖੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਕਦੋਂ ਤੋਂ ਗੇਮ ਸ਼ੁਰੂ ਕੀਤੀ ਆ, ਕਿੰਨੇ ਕੁ ਹੁਣ ਤੱਕ ਮੈਡਲ ਜਿੱਤੇ ਆ, ਕਿੱਥੇ ਕਿੱਥੇ ਖੇਡ ਕੇ ਆਏ ਹੋ?
ਸਰ, ਮੈਂ ਨੈਸ਼ਨਲ ਖੇਡੀ ਹੈਗੀ ਆ, ਮੈਂ ਦੋ ਹਜ਼ਾਰ ਚਾਰ ਤੋਂ ਖੇਡਣ ਦੀ ਹੈਗੀ ਆ ਤੇ ਨੈਸ਼ਨਲ ਖੇਡੀ ਹੈਗੀ ਆ, ਮੈਂ ਜੂਨੀਅਰ ਨੈਸ਼ਨਲ ਵੀ ਰਹੀ ਹੈਗੀ ਆ, ਤੇ ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਫੈਡਰੇਸ਼ਨ ਚੋਂ ਮੈਡਲ ਲੈ ਕੇ ਆਈ ਹੈਗੀ ਆ ਪੈਂਕਿਕ ਸਲਾਡ ਚੋਂ, ਤੇ ਨੈਸ਼ਨਲ ਚੋਂ ਮੈਡਲ ਲੈ ਕੇ ਆਈ ਹੈਗਾ।
ਬੋਲੀਏ।
ਫਿਰ ਸਿੱਧਾ ਜਾ ਕੇ ਮਹਾਰਾਜ ਨੇ ਸਬੱਬ ਪ੍ਰਾਪਤ ਕੀਤਾ, ਜਿਹਨੂੰ ਮੈਨੂੰ ਕਹਿ ਦਿੰਦੇ ਹੈਗੇ ਪੈਸੇ ਜੁੜੇ, ਤੇ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਮੈਡਲ ਲੈ ਕੇ ਆਈ ਚਾਈਨਾ ਦੀ ਹੱਦ ਤੋਂ। ਕੱਲੀ ਵੂਮਨ ਸੀਗੇ ਮੈਂ, ਤੇ ਮੇਰੇ ਲਈ ਇਹੋ ਬੜੀ ਮਾਣ ਦੀ ਗੱਲ ਸੀ ਕਿ ਮੇਰੇ ਘਰਦਿਆਂ ਨੇ ਮੈਨੂੰ ਭੇਜ ਦਿੱਤਾ, ਕਹਿੰਦੇ ਕੋਈ ਗੱਲ ਨਹੀਂ।
ਮੈਨੂੰ ਅ, ਮੈਨੂੰ ਇਹ ਦੱਸੋ ਪਨੀਤ ਜੀ, ਅ, ਕਿਹੜੇ ਇਲਾਕੇ ਨਾਲ ਸੰਬੰਧ ਰੱਖਦੇ ਹੋ ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਤੁਹਾਡੇ ਪਿਤਾ ਜੀ ਕੀ ਕਰਦੇ ਨੇ, ਤੇ ਜਿੱਦਣ ਪਹਿਲੇ ਦਿਨ ਮੈਡਲ ਜਿੱਤ ਕੇ ਆਏ ਸੀ ਚਾਈਨਾ ਦੇ ਬਾਰਡਰ ਤੋਂ ਅ, ਆ ਕੇ ਤੁਹਾਡਾ ਮਾਨ ਸਨਮਾਨ ਕਿਸੇ ਨੇ ਸਟੇਸ਼ਨ ਤੇ ਕੀਤਾ, ਕਿਸੇ ਨੇ ਹਾਰ ਵਗੈਰਾ ਪਾਏ ਜਾਂ ਹਲਕੇ ਦੇ ਐਮਐਲਏ ਕਿਸੇ ਆ ਕੇ ਸ਼ਾਬਾਸ਼ ਦਿੱਤੀ ਵੀ ਧੀਏ ਸ਼ਾਬਾਸ਼, ਸਾਡਾ ਪੰਜਾਬ ਦਾ ਨਾਂ ਰੋਸ਼ਨ ਕਰਕੇ ਆਈ ਹੈ?
ਸਰ ਨਹੀਂ, ਮੈਂ ਹਲਕਾ ਅਟਾਰੀ ਤੋਂ ਬਿਲੋਂਗ ਕਰਦੀ ਆ, ਪਿੰਡ ਘਰਿੰਡਾ ਹੈਗਾ ਮੇਰਾ, ਤੇ ਮੇਰੇ ਪਿਤਾ ਜੀ ਟਰੈਕਟਰ ਮਕੈਨਿਕ ਹੈਗੇ ਆ। ਮਿਡਲ ਕਲਾਸ ਤੋਂ, ਜਿਹਨੂੰ ਕਹਿੰਦੇ ਬਹੁਤ ਮਿਡਲ ਕਲਾਸ ਤੋਂ ਫੈਮਿਲੀ ਤੋਂ ਮੈਂ ਬਿਲੋਂਗ ਕਰਦੀ ਆ, ਤੇ ਮੇਰੇ ਪਿਤਾ ਜੀ ਨੇ ਆਣ ਕੇ ਉੱਥੇ ਮੈਨੂੰ ਸ਼ਾਬਾਸ਼ ਦਿੱਤੀ ਸੀ ਕਿ ਇੱਕ ਵਾਰੀ ਫੇਰ ਮੈਡਲ ਜਿੱਤ ਕੇ ਆਈ ਆ, ਕੋਈ ਗੱਲ ਨਹੀਂ, ਨੈਕਸਟ ਟਾਈਮ ਖੇਡਣ ਜਾਣਾ ਹੋਊਗਾ ਤੇ ਕੋਈ ਗੱਲ ਨਹੀਂ, ਦੱਸ ਦਈ ਮੈਨੂੰ ਆਣ ਕੇ। ਮੈਂ ਸਰ ਲਾਸਟ ਦਸ ਦਿਨ ਜਦੋਂ ਮੈਡਲ ਜਿੱਤ ਕੇ ਲਿਆਂਦਾ ਵਾ, ਲਾਸਟ ਦਸ ਦਿਨ ਪਹਿਲਾਂ ਦੱਸਿਆ ਕਿ ਪਾਪਾ ਮੇਰੇ ਕੋਲ ਨਹੀਂ ਪੈਸੇ ਹੋਣ ਡਏ ਹੈਗੇ, ਹਨਾ, ਜਾਂ ਮੈਂ ਜਿਹੜੀ ਕੋਚਿੰਗ ਦਿੰਦੀ ਸੀ ਉਹ ਬੱਚੇ ਵੀ ਮਜਬੂਰ ਹੈਗੇ ਆ, ਮੈਂ ਉਹਨਾਂ ਕੋਲ ਵੀ ਫੀਸ ਤੱਕ ਵੀ ਨਹੀਂ ਲਈ ਹੈਗੀ। ਤੇ ਸਰ ਤੁਸੀਂ ਪਾਪਾ ਤੁਸੀਂ ਕਰੋ। ਫਿਰ ਪਾਪਾ ਨੇ ਰਾਤ ਰਾਤ ਹੀ ਮੇਰੇ ਫਾਦਰ ਸਾਹਿਬ ਨੇ ਦਸ ਤੋਂ ਗਿਆਰਾਂ ਹਜ਼ਾਰ ਰੁਪਇਆ ਲਿਆਂਦਾ ਤੇ ਮੇਰੀ ਝੋਲੀ 'ਚ ਪਾਇਆ, ਕਹਿੰਦੇ ਕੋਈ ਗੱਲ ਨਹੀਂ ਦੇ ਕੇ ਆ ਤੂੰ। ਤੇ ਉਹ ਕਿੰਨੀਆਂ ਸਾਰੀਆਂ ਮਜਬੂਰੀਆਂ। ਫਿਰ ਉਸ ਤੋਂ ਬਾਅਦ ਮੇਰਾ ਅੱਜ ਤੱਕ ਨੈਸ਼ਨਲ ਹੁੰਦੀਆਂ ਹੈਗੀਆਂ, ਮੇਰਾ ਕਹਿਣ ਨੂੰ ਦਿਲ ਹੀ ਨਹੀਂ ਕੀਤਾ ਕਿ ਕਿੰਨੀਆਂ ਮਜਬੂਰੀਆਂ ਮੇਰੇ ਪਿਓ ਦੀਆਂ ਹੋਣਗੀਆਂ ਜਾਂ ਮੇਰੇ ਆਪਣਿਆਂ ਦੀਆਂ ਹੋਣਗੀਆਂ, ਜਿਹੜੀ ਉਹ ਕਹਿ ਕੇ ਕਿੰਨੀਆਂ ਉਹਨਾਂ ਜਗ੍ਹਾ ਤੇ ਚੀਜ਼ਾਂ ਪੈਸੇ ਲਾਉਣੇ ਹੋਣਗੇ।
ਪਨੀਤ, ਮੈਨੂੰ ਦੱਸੋ ਵੀ ਨੈਸ਼ਨਲ ਖੇਡਣ ਵਾਸਤੇ ਖਿਡਾਰੀ ਨੂੰ ਕਿੰਨੇ ਕੁ ਪੈਸਿਆਂ ਦੀ ਲੋੜ ਹੁੰਦੀ ਆ? ਤੇ ਅਸੀਂ ਦੇਖਿਆ ਸਰਕਾਰ ਕਹਿੰਦੀ ਹੈ ਵੀ ਜਿਹੜਾ ਖਿਡਾਰੀ ਖੇਡਣਾ ਚਾਹੁੰਦਾ ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਨਾਂ ਦਾ ਨੈਸ਼ਨਲ ਤੱਕ ਜਿੱਥੋਂ ਮਰਜ਼ੀ ਖਰਚਾ ਸਾਰਾ ਸਰਕਾਰ ਚੁੱਕਦੀ ਆ, ਉਹਨਾਂ ਦਾ ਖਾਣ ਪੀਣ ਦਾ, ਆਉਣ ਜਾਣ ਦਾ ਖਰਚਾ ਸਾਰਾ ਸਰਕਾਰ ਚੁੱਕਦੀ ਆ। ਤੁਸੀਂ ਕਹਿ ਰਹੇ ਹੋ ਵੀ ਨੈਸ਼ਨਲ ਖੇਡਣ ਵਾਸਤੇ ਮੈਨੂੰ ਪੈਸਿਆਂ ਦੀ ਲੋੜ ਸੀ, ਮੈਂ ਕਿਸ ਤਰ੍ਹਾਂ ਪੈਸੇ ਅਰੇਂਜ ਕੀਤੇ ਸਾਰੇ?
ਸਰ ਮੈਡਲ ਗਲ 'ਚ ਪਾਏ, ਮੇਰੀ ਗੱਲ ਦੀ ਗਵਾਹੀ ਆ ਇਹ। ਬੱਚੇ ਤੱਕ ਤੁਹਾਨੂੰ ਮਿਲ ਕੇ ਗਏ ਹੈਗੇ, ਉਹ ਗੱਲ ਦੀ ਗਵਾਹੀ ਆ ਕਿ ਕਿਸ ਤਰ੍ਹਾਂ ਸੱਤ ਅੱਠ ਮਹੀਨੇ ਤੋਂ ਮੈਂ ਇੱਥੇ ਰੇਹੜੀ ਲਾਉਣ ਡਈ ਹੈਗੀ ਆ, ਉਹ ਬੱਚੇ ਤੁਹਾਡੇ ਕੋਲ ਇੰਟਰਵਿਊ ਦੇ ਕੇ ਗਏ ਹੈਗੇ ਆ ਤੇ ਕਿੰਨੇ ਮਜਬੂਰ ਸੀਗੇ ਉਹ ਬੱਚੇ, ਕਿਸ ਤਰ੍ਹਾਂ ਉਹਨਾਂ ਪੈਸੇ ਚੁੱਕੇ, ਕਿਸ ਤਰ੍ਹਾਂ ਕਰਜ਼ਾ ਚੁੱਕਿਆ ਹੈਗਾ, ਮੈਂ ਕਿਸ ਤਰ੍ਹਾਂ ਕਰਜ਼ਾ ਚੁੱਕ ਕੇ ਗਈ ਹੈਗੀ। ਜੇ ਸਰਕਾਰ ਚੰਗੀ ਹੁੰਦੀ ਤਾਂ ਸੁਣਦੀ ਆਣ ਕੇ ਵੀ ਹਾਂ ਬੱਚਿਓ ਕੋਈ ਗੱਲ ਨਹੀਂ, ਤੁਸੀਂ ਸਾਨੂੰ ਮਿਲਣ ਵਾਸਤੇ ਆਓ। ਮੈਂ ਇਹੋ ਕਹਿੰਦੀ ਆ, ਮੈਂ ਹਾਲੇ ਵੀ ਰਿਕੁਐਸਟ ਕਰਦੀ ਆ, ਸ਼ਾਇਦ ਮੇਰੀਆਂ ਉਮੀਦਾਂ ਮਰ ਚੁੱਕੀਆਂ ਵਾ, ਪਰ ਮੈਂ ਰਿਕੁਐਸਟ ਫਿਰ ਵੀ ਕਰਦੀ ਆ ਕਿ ਸ਼ਾਇਦ ਇੱਕ ਤਾਂ ਇੱਥੋਂ ਇੰਟਰਨੈਸ਼ਨਲ ਰੂਟ ਹੈਗਾ ਵਾ, ਕੋਈ ਤਾਂ ਸੁਣਨ ਵਾਸਤੇ ਆਵੇ।
ਪਰ ਗੱਲ ਕਰੀਏ ਪਨੀਤ, ਉਹ ਕਿਹੜੇ ਖਿਡਾਰੀ ਨੇ ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਆਏ ਦਿਨ ਹੀ ਸਰੋਪਾ ਪਾ ਕੇ ਮਾਨ ਸਨਮਾਨ ਕਰਦੇ ਨੇ, ਉਹਨਾਂ ਨੂੰ ਨੌਕਰੀ ਦਿੱਤੀ ਜਾਂਦੀ ਹੈ, ਉਹਨਾਂ ਨਾਲ ਚਾਹ ਪਾਣੀ ਕੀਤਾ ਜਾਂਦਾ ਵਾ, ਉਹਨਾਂ ਨਾਲ ਡਿਨਰ ਕੀਤਾ ਜਾਂਦਾ, ਉਹ ਕਿਹੜੇ ਖਿਡਾਰੀ ਨੇ ਫਿਰ?
ਸਰ ਮੈਂ ਤਾਂ ਉਸ ਤੋਂ ਬਾਅਦ ਕੋਈ ਇਸ ਤਰ੍ਹਾਂ ਦਾ ਖਿਡਾਰੀ ਵੇਖਿਆ ਵੀ ਨਹੀਂ ਹੈਗਾ ਕਿ ਹਾਂ ਜਿਹਨੂੰ ਸ਼ਾਇਦ ਜਿਹੜੀ ਕਿਸੇ ਦੀ ਪਹੁੰਚ ਹੋਊਗੀ ਉਹ ਚੱਲ ਜਾਂਦਾ ਹੋਊਗਾ। ਸਰ ਮੈਂ ਇਹਨੂੰ ਛੱਡ ਕੇ ਹੁਣ ਕਿਤੇ ਜਾ ਨਹੀਂ ਸਕਦੀ। ਤੇ ਮੈਨੂੰ ਇਹ ਉਮੀਦ ਸੀਗੀ ਲਾਸਟ ਟਾਈਮ ਤੱਕ ਕਿ ਕੋਈ ਫੋਨ ਕਰੂਗਾ ਕਿ ਹਾਂ ਬੱਚਿਆਂ ਨੂੰ ਲੈ ਕੇ ਆਓ ਤੇ ਤੁਸੀਂ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਕੀ ਮਜਬੂਰੀ ਸੀ ਬੱਚੇ ਤੁਹਾਡੀ? ਜੇ ਤੁਸੀਂ ਪੰਜਾਬ ਵਾਸਤੇ ਮੈਡਲ ਲੈ ਕੇ ਆਉਂਦੇ ਰਹੇ ਤਾਂ ਕੀ ਮਜਬੂਰੀ ਸੀਗੀ ਤੁਹਾਡੀ? ਕੀ ਇੰਨਾ ਪੈਸਾ ਲਾ ਕੇ ਤੁਸੀਂ ਇਸ ਤਰ੍ਹਾਂ ਖੱਜਲ ਖਵਾਰ ਹੋਏ? ਤੇ ਮੈਨੂੰ ਹੁਣ ਮੈਂ ਸਰ ਇਹਨੂੰ ਆਪਣਾ ਬਿਜ਼ਨਸ ਬਣਾ ਲਿਆ ਹੈਗਾ ਵਾ। ਮੈਨੂੰ ਆਪਣੀ ਨੈਸ਼ਨਲ ਦੀ ਪੰਜਾਬ ਲਈ ਖੇਡਣਾ, ਮੈਂ ਲਗਾਤਾਰ ਇਹੋ ਅਰਦਾਸ ਕਰਦੀ ਹਾਂ ਕਿ ਪੰਜਾਬ ਲਈ ਖੇਡ ਕੇ ਮੈਡਲ ਲੈ ਕੇ ਆਉਣਾ ਵਾ, ਇਹ ਮੇਰਾ ਆਪਣਾ ਹੈਗਾ। ਪਰ ਮੈਂ ਆਪਣਾ ਬਿਜ਼ਨਸ ਵੀ ਅੱਗੇ ਵਧਾਉਣਾ ਹੈਗਾ, ਮੈਂ ਇੱਧਰਲੀ ਰੂਟ ਮਤਲਬ ਕਰ ਲਿਆ ਹੈਗਾ ਬਸ।
ਤੇ ਮੈਨੂੰ ਇਹ ਦੱਸੋ ਵੀ ਇਹ ਤੁਹਾਡੀ ਗੇਮ ਕਿਹੜੀ ਹੈ, ਦਰਸ਼ਕਾਂ ਨੂੰ ਵੀ ਸਾਂਝਾ ਕਰ ਦਿਓ, ਕਿਹੜੀ ਗੇਮ ਆ, ਕਿੰਨਾ ਰੋਜ਼ ਅਭਿਆਸ ਕਰਦੇ ਹੋ, ਹੁਣ ਤੱਕ ਕਿੰਨੇ ਕੁ ਬੱਚਿਆਂ ਨੂੰ ਤੁਸੀਂ ਸਾਨੂੰ ਪਤਾ ਟ੍ਰੇਨ ਵੀ ਕਰ ਚੁੱਕੇ ਹੋ, ਕਿੰਨੇ ਬੱਚਿਆਂ ਨੂੰ ਰੋਜ਼ ਅਭਿਆਸ ਕਰਾਉਂਦੇ ਹੋ ਨਾਲ?
ਸਰ ਦਸ ਤੋਂ ਪੰਦਰਾਂ ਬੱਚੇ ਮੇਰੇ ਪਿੰਡ ਦੇ ਆ, ਹੁਣ ਤਾਂ ਚਲੋ ਨਹੀਂ ਉਹਨਾਂ ਗਰਾਊਂਡਾਂ ਤੋਂ ਮਤਲਬ ਬਾਈਕਾਟ ਕਰ ਲਿਆ। ਦਸ ਤੋਂ ਪੰਦਰਾਂ ਬੱਚੇ ਹੈਗੇ ਆ ਜਿਨ੍ਹਾਂ ਨੂੰ ਮੈਂ ਉੱਥੇ ਇੱਕ ਸਾਲ ਗਰਾਊਂਡਾਂ 'ਚ ਲਵਾਇਆ ਵਾ।
ਕਿਹੜੀ ਗੇਮ ਦੇ?
ਉਹ ਹੈਗੇ ਆ ਇਹਦੇ ਬਾਕਸਿੰਗ ਦੇ ਤੇ ਕਰਲਿੰਗ ਗੇਮ ਹੈਗੀ ਉਹਨਾਂ ਦੀ।
ਤੁਹਾਡੀ ਕਿਹੜੀ ਗੇਮ ਹੈ?
ਮੇਰੀ ਨੈਸ਼ਨਲ ਗੇਮ ਹੈਗੀ ਸੀਗੀ ਇਹਦੀ ਫੈਂਸਿੰਗ ਹੈਗੀ ਸੀਗੀ।
ਫੈਂਸਿੰਗ ਹੈ।
ਹਾਂਜੀ, ਤੇ ਉਸ ਤੋਂ ਬਾਅਦ ਮਿਕਸ ਮਾਰਸ਼ਲ ਆਰਟ ਕੀਤੀ ਹੈਗੀ ਆ ਮੈਂ।
ਪਰ ਕੀ ਲੱਗਦਾ ਨਹੀਂ ਜਿਹੜੇ ਹੱਥਾਂ 'ਚ ਕਿਸੇ ਵਕਤ ਤਲਵਾਰ ਹੁੰਦੀ ਸੀ, ਫੈਂਸੀ ਮੁਕਾਬਲੇ ਕਰਦੇ ਸੀ, ਅੱਜ ਉਹ- ਉਹਦੇ ਹੱਥਾਂ ਨਾਲ ਤੁਸੀਂ ਚਾਹ ਬਣਾ ਕੇ ਦੇ ਰਹੇ ਹੋ ਲੋਕਾਂ ਨੂੰ, ਬ੍ਰੈਡ ਟੋਸਟ ਲਵਾ ਰਹੇ ਹੋ, ਕਿਤੇ ਕਿਤੇ ਲੱਗਦਾ ਨਹੀਂ ਸਾਡੇ ਪੰਜਾਬ ਵਾਸਤੇ, ਸਾਡੇ ਅੰਮ੍ਰਿਤਸਰ ਸਾਹਿਬ ਤੇ ਤਰਾਸਦੀ ਦੀ ਗੱਲ ਆ, ਕਿਤੇ ਸ਼ਰਮ ਵਾਲੀ ਗੱਲ ਹੈਗੀ ਹੈ ਜੀ ਕਿ ਖਿਡਾਰੀਆਂ ਦਾ ਇਹ ਮਾਨ ਸਨਮਾਨ ਕੀਤਾ ਜਾ ਰਿਹਾ ਵਾ?
ਸਰ, ਸ਼ਰਮ ਦੀ ਗੱਲ ਤਾਂ ਹੈਗੀ ਆ, ਮੈਨੂੰ ਪਤਾ ਹੈਗਾ ਕਿ ਮੈਨੂੰ ਸ਼ਾਇਦ ਮੇਰੇ ਲਾਈਨ ਕੁਝ ਹੋਰ ਸੀਗੀ, ਮੈਂ ਕਿਸੇ ਹੋਰ ਸਾਈਡ ਤੇ ਆ ਗਈ ਆ, ਪਰ ਮੈਂ ਇਹਨੂੰ ਹੀ ਆਪਣਾ ਭਵਿੱਖ ਬਣਾ ਲਿਆ ਵਾ। ਜਦੋਂ ਇਨਸਾਨ ਦੇ ਬੋਲ ਖਤਮ ਹੋ ਜਾਂਦੇ ਨਾ, ਉਦੋਂ ਉਹ ਚੀਜ਼ ਨੂੰ ਭਵਿੱਖ ਬਣਾ ਲਿਆ। ਹੁਣ ਮੈਂ ਸਵਖਤੇ ਉੱਠਦੀ ਆ ਤੇ ਆਪਣੀ ਪ੍ਰੈਕਟਿਸ ਕਰਦੀ ਹੈਗੀ ਆ, ਗਿਆਰਾਂ ਵਜੇ ਨਾਨਕੇ ਨੂੰ ਲਾਉਂਦੀ ਹੈਗੀ ਆ, ਤੇ ਸਵੇਰ ਤੋਂ ਮੇਰਾ ਇਹੋ ਮੰਨਣਾ ਹੈਗਾ ਵਾ ਕਿ ਮੈਂ ਸਵੇਰੇ ਸਵੇਰੇ ਉੱਠ ਕੇ ਲਾਵਾਂ ਤਾਂ ਕਿ ਮੇਰੇ ਕੋਲ ਚੀਜ਼ਾਂ ਉਨੀਆਂ ਕੁ ਅਵੇਲੇਬਲ ਹੈਗੀਆਂ ਜਿਹੜੀਆਂ ਸਵੇਰੇ ਸਵੇਰੇ ਵਿਕ ਸਕਦੀਆਂ ਵਾ।
ਪਰ ਕੀ ਲੱਗਦਾ ਨਹੀਂ ਕਿਤੇ ਜ਼ਿੰਦਗੀ ਦੇ ਜਿਹੜੇ ਕਈ ਸਾਲ ਨੇ, ਕਿਤੇ ਮਨ 'ਚ ਇਕੱਲਾ ਬੈਠਿਆ ਹੁੰਦਾ ਵੀ ਸ਼ਾਇਦ ਬਰਬਾਦ ਕਰ ਲਏ ਆ, ਕਿਉਂਕਿ ਇਕੱਲੇ ਮੈਡਲ ਰਹਿ ਗਏ ਨੇ, ਸਰਟੀਫਿਕੇਟ ਰਹਿ ਗਏ ਨੇ, ਸ਼ਾਇਦ ਉਹ ਵੀ ਕਿਤੇ ਰੱਦੀ ਦਾ ਭਾਅ ਲੱਗਦਾ ਵਾ। ਕੀ ਲੱਗਦਾ ਇਹ ਚੀਜ਼ ਨੂੰ ਲੈ ਕੇ ਮੁਕਾਮ ਨਹੀਂ ਹਾਸਲ ਹੋ ਸਕਿਆ, ਇਹਨਾਂ ਦਾ ਮੈਡਲਾਂ ਦਾ ਮੁੱਲ ਨਹੀਂ ਪੈ ਸਕਿਆ?
ਸਰ ਮੇਰੇ ਸਰ, ਮੇਰੇ ਘਰਦਿਆਂ ਨੇ ਅੱਜ ਤੱਕ ਕਦੀ ਨਹੀਂ ਕਿਹਾ ਕਿ ਇਹ ਰੱਦੀ ਹੈਗੇ ਆ ਇਹ ਮੈਡਲ। ਮੇਰੇ ਮਨ 'ਚੋਂ ਕਿਸੇ ਟਾਈਮ ਤੇ ਆ ਵੀ ਗਿਆ ਨਾ ਵੀ ਕੀ ਮੈਂ ਘਰਦਿਆਂ ਨੂੰ ਕੀ ਮੂੰਹ ਦਿਖਾਵਾਂ ਵੀ ਇੰਨੇ ਮੈਡਲ ਲੈ ਲਏ ਹੈਗੇ ਆ, ਪਰ ਲੋਕ ਆਣ ਕੇ ਇਹ ਗੱਲ ਕਹਿੰਦੇ ਹੈਗੇ ਕਿ ਸ਼ਾਇਦ ਇੱਕ ਦਿਨ ਮੇਰੇ ਕੋਲ ਇੱਕ ਵੀਰ ਜੀ ਆਏ ਤੇ ਉਹਨਾਂ ਨੇ ਇੱਕ ਗੱਲ ਕਿਹਾ ਹੈਗਾ ਕਿ ਸਾਨੂੰ ਸਾਨੂੰ ਲੱਗਦਾ ਨਹੀਂ ਹੈਗਾ ਤੁਹਾਨੂੰ ਵੇਖ ਕੇ ਜਾਂ ਬੱਚਿਆਂ ਨੂੰ ਵੇਖ ਕੇ ਵੀ ਸਾਨੂੰ ਆਪਣੇ ਬੱਚਿਆਂ ਦਾ ਟਾਈਮ ਵੇਸਟ ਕਰਾਉਣਾ ਚਾਹੀਦਾ ਵਾ। ਤੇ ਫਿਰ ਕੀ ਉੱਥੇ ਬੰਦਾ ਕੀ ਜਵਾਬ ਦੇਵੇ? ਮੈਂ ਫਿਰ ਵੀ ਹੱਥ ਜੋੜ ਕੇ ਆਖਿਆ, ਮੈਂ ਕਿਹਾ ਸਰ, ਅੱਜ ਕੱਲ੍ਹ ਦੀ ਸਰਕਾਰ, ਸ਼ਾਇਦ ਸਾਨੂੰ ਸਰਕਾਰਾਂ ਨੇ ਨਹੀਂ ਸੁਣਿਆ ਹੈਗਾ, ਸਾਡੇ 'ਚ ਮਤਲਬ ਬੋਲਣ 'ਚ ਕੋਈ ਹੋਊਗੀ ਚੀਜ਼, ਤੇ ਅੱਜ ਕੱਲ੍ਹ ਸਰਕਾਰ ਬਹੁਤ ਸਾਥ ਦੇਣ ਡਈ ਹੈਗੀ ਆ, ਤੁਸੀਂ ਖਿਡਾਓ। ਕੀ ਬੰਦਾ ਮਜਬੂਰੀ 'ਚ ਕਹਿ ਸਕਦਾ ਹੈਗਾ ਹੁਣ?
ਮੈਨੂੰ ਇਹ ਵੀ ਜ਼ਿੰਦਗੀ ਦੇ ਕਿੰਨੇ ਸਾਲ ਲਾਤੇ ਜੇ ਆਪਣੀ ਖੇਡ ਵਿੱਚ, ਕਿੰਨੇ ਕੁ ਦਿਨ ਰਾਤ ਮਿਹਨਤ ਕੀਤੀ ਆ, ਕਿੰਨੇ ਕੁ ਪ੍ਰੈਕਟਿਸ ਕੀਤੀ ਆ, ਘਰਦਿਆਂ ਤੋਂ ਵੀ ਬੜੀਆਂ ਗਾਲਾਂ ਖਾਧੀਆਂ ਹੋਣਗੀਆਂ, ਗੁੱਸੇ ਹੁੰਦੇ ਹੋਣਗੇ, ਕਿੰਨਾ ਕੁ ਕਰਜ਼ਾ ਚੁੱਕ ਕੇ ਮਾਂ ਪਿਓ ਨੂੰ ਜਿਹੜਾ ਤੁਹਾਨੂੰ ਇਸ ਨੂੰ ਖਿਡਾਇਆ ਹੈ?
ਸਰ, ਦੋ ਹਜ਼ਾਰ ਚਾਰ ਤੋਂ ਮੈਂ ਲਗਾਤਾਰ ਖੇਡੀ ਤੇ ਅੱਜ ਤੱਕ ਵੀ ਮੈਂ ਬਸ ਇਹੋ ਮਜਬੂਰੀ ਵਿੱਚ ਖੇਡਣ ਹੀ ਡਈ ਹੈਗੀ ਆ। ਦੋ ਹਜ਼ਾਰ ਚਾਰ ਤੋਂ ਮੈਂ ਆਪਣਾ ਬਚਪਨ ਸਟਾਰਟ ਕੀਤਾ, ਜਵਾਨੀ ਤੱਕ ਇਹ ਚ ਗਾਲਦੀ ਆ। ਕਦੀ ਕਦੀ ਨੈਸ਼ਨਲ ਦੇ ਵਿੱਚ ਖੇਡੀ ਆ ਤੇ ਕਦੀ ਨਹੀਂ ਖੇਡੀ, ਕਦੀ ਮਜਬੂਰੀਆਂ ਕਾਰਨ ਘਰੇ ਰਹਿ ਗਈ, ਇਹ ਪੈਸਿਆਂ ਕਾਰਨ।
ਮੈਨੂੰ ਇਹ ਵੀ ਪਰਨੀਤ ਕੌਰ ਇਕੱਲੀ ਇਹਨਾਂ ਹੱਥਾਂ ਨਾਲ ਤਲਵਾਰ ਹੀ ਖੇਡਦੀ, ਤਲਵਾਰਬਾਜ਼ੀ ਕਰਦੀ ਸੀ, ਜਾਂ ਕਿ ਕਦੀ ਚਾਹ ਪਾਣੀ ਬਣਾਉਣਾ ਵੀ ਸਿੱਖਿਆ ਸੀ ਕਦੀ? ਕਿ ਹੁਣ ਮੁਸ਼ਕਲਾਂ ਕਿੰਨਾ ਕੁ ਸਾਹਮਣਾ ਕਰਨਾ ਪੈਂਦਾ? ਪਹਿਲਾਂ ਮੰਮੀ ਕਰਦੇ ਸੀ, ਹੁਣ ਇੱਥੇ ਆਪ ਕਰਦੇ ਹੋ। ਬ੍ਰੈਡ ਟੋਸਟ ਵਗੈਰਾ ਪਹਿਲਾਂ ਸਿੱਖੇ ਸੀ ਬਣਾਉਣੇ ਕਿ ਜਾਂ ਹੌਲੀ ਹੌਲੀ ਵੀ ਜਾਚ ਆ ਗਈ ਤੁਹਾਨੂੰ?
ਸਰ, ਮੇਰੇ ਮਦਰ ਨੇ ਨਾਲ ਨਾਲ ਮੈਨੂੰ ਰਸੋਈ ਦਾ ਕੰਮ ਵੀ ਸਾਰਾ ਦੱਸਿਆ ਸੀਗਾ, ਤੇ ਮੈਂ ਉਹ ਕਹਿੰਦੀ ਆ ਕਿ ਮੈਂ ਮੇਰੇ ਪਿਤਾ ਨੇ ਮੈਨੂੰ ਮਿਹਨਤ ਸਿਖਾਈ ਆ ਤੇ ਮੇਰੀ ਮਾਤਾ ਨੇ ਮੈਨੂੰ ਸਬਰ ਰੱਖਣਾ ਸਿਖਾਇਆ ਵਾ, ਜਿਹੜੀ ਸਭ ਤੋਂ ਇਨਸਾਨ ਦੇ ਵਿੱਚ ਅੱਜ ਕੱਲ੍ਹ ਗੁਣ ਕਹਿੰਦੇ ਹੈ ਹੋਣਾ ਚਾਹੀਦਾ ਵਾ, ਤੇ ਮੇਰੇ 'ਚ ਉਹ ਗੁਣ ਹੈਗਾ ਕਿ ਮੈਂ ਸਬਰ ਰੱਖ ਕੇ ਬੈਠੀ ਆ ਕਿ ਕੋਈ ਗੱਲ ਨਹੀਂ, ਪਰਮਾਤਮਾ ਕਿਤੇ ਤੇ ਮਿਹਰ ਕਰੂਗਾ ਹੀ।
ਪਰਨੀਤ, ਜਾਂ ਲਾਸਟ ਸਵਾਲ ਮੇਰਾ, ਜਾਂਦੇ ਜਾਂਦੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਅਪੀਲ ਕਰਨਾ ਚਾਹੋਗੇ ਹੋ? ਕਿਉਂਕਿ ਤਿੰਨ ਸਾਲ ਸਰਕਾਰ ਨੂੰ ਬਣੀ ਨੂੰ ਹੋ ਗਏ ਨੇ ਅਤੇ ਹੁਣ ਦੋ ਸਾਲ ਰਹਿ ਗਏ ਨੇ ਸਰਕਾਰ ਦਾ, ਕੀ ਅਪੀਲ ਕੀ ਕਰਨਾ ਚਾਹੋਗੇ ਗਾਂਹ, ਕੀ ਆਪਣੇ ਵੱਲੋਂ ਤੁਸੀਂ ਇਹਨਾਂ ਨੂੰ ਸੁਨੇਹਾ ਦੇਣਾ ਚਾਹੋਗੇ ਮੁੱਖ ਮੰਤਰੀ ਪੰਜਾਬ ਨੂੰ?
ਸਰ, ਮੈਂ ਜੇ ਮੈਂ ਇੱਥੇ ਸਾਰਾ ਕੁਝ ਝੱਲ ਕੇ ਬੈਠੀ ਹੈਗੀ ਆ, ਲੋਕਾਂ ਦੀਆਂ ਗੱਲਾਂ ਵੀ ਸੁਣਨ ਨੂੰ ਮਿਲੀਆਂ ਕਿ ਅੱਜ ਤੱਕ ਜੇ ਸਰਕਾਰ ਨੂੰ ਤੁਸੀਂ ਇੰਟਰਵਿਊ ਵੀ ਦਿੱਤੀ, ਉੱਥੇ ਤੱਕ ਪਹੁੰਚਾਈ ਵੀ ਹੈਗੀ ਆ ਗੱਲ, ਤੇ ਉਹਨਾਂ ਕਿਉਂ ਨਹੀਂ ਕੀਤਾ ਹੈਗਾ ਅੱਜ ਤੱਕ ਕੁਛ। ਤੇ ਮੈਂ ਉਹ ਕਹਿੰਦੀ ਆ ਕਿ ਲਾਸਟ ਜਿਹੜੀ ਚੀਜ਼ ਆ ਕਿ ਮੇਰੀ ਇੱਕ ਮਜਬੂਰੀ ਸੁਣ ਲਿੱਤੀ ਜਾਵੇ, ਮੈਨੂੰ ਪਤਾ ਤੇ ਹੋਵੇ ਮੈਨੂੰ ਕਿਸੇ ਨੇ ਸੁਣਿਆ ਵਾ।
ਕੀ ਲੱਗਦਾ ਕਦੀ ਉਮੀਦ ਹੈਗੀ ਆ ਵੀ ਇਸੇ ਜਿਹੜਾ ਲਾਹੌਰ ਨੂੰ ਰੋਡ ਜਾਂਦਾ, ਕਦੀ ਇੱਥੇ ਬ੍ਰੇਕਾਂ ਵੱਜਣਗੀਆਂ ਗੱਡੀਆਂ ਦੀਆਂ, ਇੱਥੇ ਕਦੀ ਹੂਟਰ ਵਾਲੀ ਗੱਡੀ ਆਉਣਗੀਆਂ, ਆ ਕੇ ਮੁੱਖ ਮੰਤਰੀ ਸਾਹਿਬ ਜਾਂ ਕੋਈ ਪੰਜਾਬ ਦੇ ਐਮ ਐਲ ਏ ਮੰਤਰੀ ਤੁਹਾਡੀ ਆ ਕੇ ਸਾਰ ਲੈਣਗੇ ਵੀ ਧੀਏ ਚੱਲ ਅਸੀਂ ਤੇਰੇ ਨਾਲ ਆ, ਪੰਜਾਬ ਸਰਕਾਰ ਤੇਰੇ ਨਾਲ ਆ? ਕੀ ਲੱਗਦਾ ਉਮੀਦ ਹੈਗੀ ਹੈ ਜੀ?
ਸਰ, ਉਮੀਦ ਤਾਂ ਚਲੋ ਨਹੀਂ ਹੋਏਗੀ, ਕਿਉਂਕਿ ਇੰਨੇ ਸੱਤ ਅੱਠ ਮਹੀਨਿਆਂ ਤੋਂ ਮੈਂ ਇੱਥੇ ਹੀ ਹੈਗੀ ਆ, ਉਮੀਦ ਤਾਂ ਨਹੀਂ ਹੈਗੀ। ਪਰ ਜਦੋਂ ਹੂਟਰ ਵੱਜਦੇ ਇੱਥੋਂ ਗੱਡੀ ਦੇ ਤੇ ਮੈਨੂੰ ਇਹ ਹੁੰਦਾ ਕੋਈ ਤਾਂ ਮੈਨੂੰ ਸੁਣਨ ਵਾਲਾ ਆਇਆ ਹੋਊਗਾ ਨਾ, ਕੋਈ ਤਾਂ ਕੋਈ ਤਾਂ ਇਹ ਕਹੂਗਾ ਬੱਚੇ ਕਿਉਂ ਰੇਹੜੀ ਲਾਉਣ ਡੇ ਹੈਗੇ, ਉਹ ਕਿਤੇ ਨਾ ਮਜਬੂਰੀ ਸੁਣਨਗੇ ਨਾ। ਤੇ ਸ਼ਾਇਦ ਮੈਨੂੰ ਇਹ ਹੈਗਾ ਕਿ ਮੇਰੇ ਮੈਂ ਸੁਣ ਰਹੀ ਹੈਗੀ ਆ ਤੇ ਬੱਚਿਆਂ ਦੀ ਵੀ ਕਿਤੇ ਸੁਣੀ ਜਾਵੇ ਜਿਹੜੇ ਉਦਣ ਇੰਨਾ ਭਾਵੁਕ ਹੋ ਕੇ ਗਏ ਆ।
ਤੇ ਮੈਨੂੰ ਇਸ ਤੋਂ ਵੀ ਕਦੀ ਇਹ ਸੋਚਿਆ ਵੀ ਹਰਿਆਣੇ ਵਾਲੇ ਜਿਹੜੇ ਨੇ ਉਹ ਬੜਾ ਮਾਨ ਸਨਮਾਨ ਕਰਦੇ ਨੇ ਖਿਡਾਰੀਆਂ ਦਾ, ਲੱਖਾਂ 'ਚ ਤੋਲ ਦਿੰਦੇ ਨੇ, ਨੌਕਰੀਆਂ ਤੱਕ ਦੇ ਦਿੰਦੇ ਨੇ। ਕਦੀ ਅਸੀਂ ਸੋਚਿਆ ਵੀ ਜੇ ਹਰਿਆਣਾ ਜੰਮਦੀ ਸ਼ਾਇਦ ਮੇਰਾ ਇਹ ਹਾਲਾਤ ਨਾ ਹੁੰਦੇ, ਸਾਡੇ ਖਿਡਾਰੀਆਂ ਕਦਰ ਨਹੀਂ ਪਾਈ ਜਾ ਰਹੀ ਪੰਜਾਬ ਵਿੱਚ, ਕਦੀ ਹੁੰਦਾ ਚੀਜ਼ ਮਨ 'ਚ ਜਾ ਕੇ ਬੈਠਿਆ ਕਦੀ?
ਨਹੀਂ ਸਰ, ਅੱਜ ਤੱਕ ਮੇਰੇ ਮਨ 'ਚ ਨਹੀਂ ਇਹ ਹੈਗਾ। ਮੈਨੂੰ ਇਹੋ ਹੈਗਾ ਕਿ ਜੇ ਹਰਿਆਣਾ ਅੱਗੇ ਆ ਸਕਦਾ ਹੈਗਾ ਤੇ ਪੰਜਾਬ ਨੇ ਵੀ ਬਹੁਤ ਸਾਰੀਆਂ ਝਾਲਾਂ ਝੱਲੀਆਂ ਹੈਗੀਆਂ, ਕੋਈ ਗੱਲ ਨਹੀਂ, ਵੱਡਿਆਂ ਨੇ ਜੇ ਝਾਲਾਂ ਝੱਲੀਆਂ ਹੈਗੀਆਂ ਤੇ ਸਾਨੂੰ ਵੀ ਇੰਨਾ ਕੋਈ ਦਿੱਕਤ ਨਹੀਂ ਹੈਗੀ। ਸਾਨੂੰ ਆਪਣੇ ਆਪ ਨੂੰ ਇੰਨਾ ਪਰਫੈਕਟ ਕਰਨਾ ਚਾਹੀਦਾ ਵੀ ਸਰਕਾਰ ਜੇ ਨਹੀਂ ਮੰਨਣ ਡਈ ਤੇ ਆਪਣੇ ਆਪ ਨੂੰ ਪਰਫੈਕਟ ਇੰਨਾ ਕੁ ਕਰ ਲਓ ਕਿ ਅਸੀਂ ਆਪ ਅੱਗੇ ਆ ਸਕੀਏ।
ਮੈਨੂੰ ਇਸ ਤੋਂ ਪਨੀਰ, ਜਦੋਂ ਖੇਡਣ ਵਾਸਤੇ ਬਾਹਰ ਜਾਂਦੇ ਸੀ, ਤੁਸੀਂ ਨੈਸ਼ਨਲ ਖੇਡ ਕੇ ਆਏ ਹੋ, ਡਾਈਟ ਦੀ ਗੱਲ ਕਰੀਏ ਕਿੰਨੇ ਕੁ ਖੁਰਾਕ ਮਿਲਦੀ ਸੀ ਖਾਣ ਨੂੰ? ਕਹਿੰਦੇ ਸਰਕਾਰ ਬਹੁਤ ਮਾਨ ਸਨਮਾਨ ਕਰਦੀ ਆ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੁਸੀਂ ਇੱਥੇ ਜਾਂਦੇ ਰਹੇ ਹੋ, ਕੀ ਕੀ ਮਿਲਦਾ ਸੀ ਡਾਈਟ ਵਿੱਚ, ਕਿੰਨੇ ਕੁ ਕਹਿ ਲਓ ਵੀ ਦੁੱਧ ਘਿਓ ਜਾਂ ਹੋਰ ਚੀਜ਼ਾਂ ਮਿਲਦੀਆਂ ਸੀ ਡਾਈਟ 'ਚ?
ਸਰ, ਸਰਕਾਰ ਨੂੰ ਤਿੰਨ ਦਿਨ ਮੇਰੇ ਨਾਲ ਬੱਚੇ ਫਸਟ ਟਾਈਮ ਨੈਸ਼ਨਲ ਖੇਡਣ ਗਏ ਹੈਗੇ ਆ ਤੇ ਬੱਚੇ ਕਿਸ ਤਰ੍ਹਾਂ, ਮੈਂ ਤੇ ਚਲੋ ਜਿੰਨਾ ਵੀ ਆਪਣਾ ਦੱਸ ਚੁੱਕੀ ਹੈਗੀ ਆ, ਬੱਚੇ ਭੁੱਖ ਤੇ ਕੱਟ ਕੇ ਗਏ ਆ। ਇੱਕ ਟਾਈਮ ਦੀ ਸਿਰਫ ਮਾਰਨਿੰਗ ਸੈਸ਼ਨ ਦੀ ਰੋਟੀ ਖਾ ਲਈ ਜਾਂ ਈਵਨਿੰਗ ਸੈਸ਼ਨ ਦੀ ਰੋਟੀ ਖਾ ਲਈ ਜਾਂ ਦੁਪਹਿਰ ਦੀ ਰੋਟੀ ਖਾ ਲਈ, ਉਹਨਾਂ ਰੋਟੀ ਉੱਤੇ ਗਏ ਆ। ਤੇ ਉਹ ਇਨਸਾਨ, ਉਹ ਬੱਚੇ ਕਿਸ ਤਰ੍ਹਾਂ ਦੇ ਹੋਣਗੇ? ਉਹਨਾਂ ਨੂੰ ਫਿਰ ਵੀ ਉਮੀਦ ਸੀ। ਈਵਨ ਕਿ ਜਾਂਦਿਆਂ ਸਾਰ ਬੱਚੇ ਬਿਮਾਰ ਹੋ ਗਏ ਉੱਥੇ, ਕਿਉਂਕਿ ਬੱਚਿਆਂ ਨੂੰ, ਪਿੰਡਾਂ ਦੇ ਬੱਚੇ ਹੁੰਦੇ ਆ, ਭਾਵੇਂ ਉਹ ਸੁੱਕੀਆਂ ਹੀ ਖਾ ਖਾ ਗੁਜ਼ਾਰਾ ਕਰਨ, ਪਰ ਉਹਨਾਂ ਨੂੰ ਪਤਾ ਹੁੰਦਾ ਸਾਡੀ ਡਾਈਟ ਕੀ ਆ। ਤੇ ਉਹ ਬੱਚੇ ਇੱਕੇ ਟਾਈਮ ਤੇ ਇੰਨਾ ਭੁੱਖ ਤੇ ਕੱਟਣੀ ਉਹਨਾਂ ਲਈ ਬਹੁਤ ਮੁਸ਼ਕਲ ਸੀ। ਤੇ
ਪਰ ਕੀ ਲੱਗਦਾ ਨਹੀਂ ਜੇਕਰ ਤਿੰਨ ਦਿਨਾਂ ਦਾ ਖਾਣਾ ਇੱਕ ਦਿਨ ਖਾ ਕੇ ਕੀ ਲੱਗਦਾ ਸੀ ਉੱਥੇ ਮੁਕਾਬਲਾ ਕਰ ਸਕਦੇ? ਅਗਲੇ ਬੰਨੇ ਜਿਹੜੇ ਭਲਵਾਨ ਜਾਂ ਅਗਲੇ ਬੰਨੇ ਖਿਡਾਰੀ ਹੁੰਦੇ ਨੇ ਉਹ ਜ਼ਿਆਦਾ ਤਾਕਤਵਰ ਹੁੰਦੇ ਨੇ, ਖਿਡਾ ਉਹਨਾਂ ਖੁਰਾਕ ਜ਼ਿਆਦਾ ਖਾਧੀ ਹੁੰਦੀ ਆ। ਕੀ ਲੱਗਦਾ ਜੇਕਰ ਢਿੱਡ ਵਿੱਚ ਜਾਊਗਾ ਤੇ ਫਿਰ ਹੀ ਜਾ ਕੇ ਮੁਕਾਬਲਾ ਕਰ ਸਕਦੇ ਅਗਲੇ?
ਸਰ, ਬੱਚਿਆਂ ਨੂੰ ਡਰ ਸੀਗਾ ਕਿ ਅਸੀਂ ਨੈਸ਼ਨਲ ਵਿੱਚੋਂ ਮੈਡਲ ਕਿਸ ਤਰ੍ਹਾਂ ਕੱਢਣਾ ਹੈਗਾ, ਪਰ ਇੱਕ ਸਹੀ ਜਿਹੜਾ ਕਹਿੰਦੇ ਹੁੰਦੇ ਨਾ ਵੱਡੇ ਹੁੰਦੇ ਆ ਜਿਹੜੇ ਸਹੀ, ਅਸੀਂ ਇਹੋ ਆਖਿਆ ਕਿ ਤੁਸੀਂ ਨੈਸ਼ਨਲ 'ਚ ਮੈਡਲ ਕੱਢ ਕੇ ਲੈ ਕੇ ਆਉਣਾ ਤੇ ਸਰਕਾਰ ਤੁਹਾਡੀ ਸੁਣੂਗੀ, ਤੁਹਾਡੀਆਂ ਜਿਹੜੀਆਂ ਫੀਸਾਂ ਦੇਣ ਵਾਲੀਆਂ ਉਹ ਕਿਤੇ ਇਸ ਤਰ੍ਹਾਂ ਮਤਲਬ ਮਜਬੂਰੀਆਂ 'ਚ ਨਾ ਆਉਣਗੀਆਂ, ਨੈਕਸਟ ਨੈਸ਼ਨਲ ਤੁਸੀਂ ਖੇਡਣ ਜਾਓਗੇ। ਤੇ ਅੱਜ ਫੇਰ ਸਾਡੇ ਹੱਥ 'ਚ ਜਿਹੜੇ ਚਿੱਠੀ ਸੀਗੀ ਉਹ ਪੰਦਰਾਂ ਹਜ਼ਾਰ ਰੁਪਏ ਉਹਦੇ ਉੱਤੇ ਲਿਖਿਆ ਸੀ, ਤੇ ਅਸੀਂ ਫੇਰ ਦਿਖਾਉਂਦੇ ਪਏ ਹਾਂ ਲੋਕਾਂ ਨੂੰ ਕਿ ਹਾਂ ਸਾਡੀ ਫੇਰ ਤੋਂ ਮਜਬੂਰੀ ਆ ਗਈ ਹੈ। ਤੇ ਕੀ ਮੈਂ ਉਹਨਾਂ ਬੱਚਿਆਂ ਨੂੰ ਉਮੀਦ ਦਊਂਗੀ, ਕੀ ਵਾਪਸ ਉਹਨਾਂ ਬੱਚਿਆਂ ਨੂੰ ਗਰਾਊਂਡਾਂ 'ਚ ਲੈ ਕੇ ਆਉਂਗੀ ਮੈਂ?
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੀ ਪੰਜਾਬ ਸਰਕਾਰ ਦੀ ਅਪੀਲ ਆ, ਜਿਸ ਤਰ੍ਹਾਂ ਧੀ ਨੇ ਤੁਹਾਡੀ ਅਗਾੜੀ ਅਰਜ਼ ਕੀਤੀ, ਤੁਹਾਡੀ ਅਗਾੜੀ ਬੇਨਤੀ ਕੀਤੀ ਆ, ਇਸ ਧੀ ਦਾ ਜਿਹੜਾ ਕਿ ਦੁੱਖ ਦਾ ਸੁਣਿਆ ਜਾਵੇ, ਤਾਂ ਜੋ ਕਿ ਜਿਹੜੀ ਇਹ ਧੀ ਆ ਨੈਸ਼ਨਲ ਦਾ ਖੇਡ ਕੇ ਆਈ ਆ, ਪਰ ਸਾਡੇ ਪੰਜਾਬ ਵਾਸਤੇ ਬਹੁਤੀ ਇੱਕ ਵਧੀਆ ਗੱਲ ਨਹੀਂ ਆ, ਕਿਉਂਕਿ ਗਲਾਂ ਵਿੱਚ ਮੈਡਲ ਪਾ ਕੇ ਜਿਹੜੀ ਇਹ ਧੀ ਚਾਹ ਬਣਾਉਣ ਵਾਸਤੇ ਰੇਹੜੀ ਤੇ ਮਜਬੂਰ ਹੋ ਗਈ ਆ। ਸਾਡੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਾੜੀ ਅਪੀਲ ਆ, ਇਸ ਖਿਡਾਰੀਆਂ ਦਾ ਨਹੀਂ, ਇਕੱਲੀ ਧੀ ਦਾ ਨਹੀਂ, ਹੋਰ ਵੀ ਬੜੇ ਖਿਡਾਰੀ ਨੇ, ਉਹਨਾਂ ਦਾ ਜੋ ਬਣਦਾ ਮਾਨ ਸਨਮਾਨ ਦਿੱਤਾ ਜਾਵੇ, ਤਾਂ ਜੋ ਕਿ ਸਾਡੀ ਜਿਹੜੀਆਂ ਧੀਆਂ ਨੇ, ਸਾਡੇ ਖਿਡਾਰੀ ਨੇ, ਪੰਜਾਬ ਦਾ ਨਾਂ ਰੋਸ਼ਨ ਕਰਕੇ ਆਉਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।